ਸੰਤ ਰਾਮਪਾਲ ਨੂੰ ਅਦਾਲਤ ਵਿੱਚ ਪੇਸ਼ ਕਰਨ ਦੇ ਲਈ Haryana ਪੁਲਿਸ ਪੂਰੀ ਤਰ੍ਹਾਂ ਸਰਗਰਮ ਹੋ ਗਈ ਹੈ। Haryana ਪੁਲਿਸ ਵੱਲੋਂ ਅੱਜ ਬਰਵਾਲਾ ਸਥਿਤ ਸੰਤ ਰਾਮਪਾਲ ਦੇ ਸਤਲੋਕ ਆਸ਼ਰਮ ਦੀ ਪੈਰਾਗਲਾਈਡਰਜ਼ ਰਾਹੀਂ ਰੇਕੀ ਕੀਤੀ ਗਈ। ਇਹ ਪੈਰਾਗਲਾਈਡਰਜ਼ Haryana ਪੁਲਿਸ ਦੇ ਵੱਲੋਂ ਉਡਾਏ ਗਏ ਨੇ। ਇਹਨਾਂ ਪੈਰਾਗਲਾਈਡਰਜ਼ ਨੇ ਆਸ਼ਰਮ ਦੇ ਅੰਦਰ ਦੀ ਹਾਲਤ ਦਾ ਜਾਇਜ਼ਾ ਲਿਆ, ਕੀ ਹਾਲਾਤ ਚੱਲ ਰਹੇ ਨੇ ਉਹਨਾਂ ਦਾ ਜਾਇਜ਼ਾ ਇਹਨਾਂ ਪੈਰਾਗਲਾਈਡਰਜ਼ ਦੇ ਥਰੂ ਲਿਆ ਜਾ ਰਿਹਾ ਹੈ। ਪੈਰਾਗਲਾਈਡਰਜ਼ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾਏਗੀ। ਸੰਤ ਰਾਮਪਾਲ ਨੂੰ ਹਾਈ ਕੋਰਟ ਨੇ 17 ਨਵੰਬਰ ਤੱਕ ਅਦਾਲਤ ਵਿੱਚ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਸੰਤ ਰਾਮਪਾਲ ਦੇ ਖਿਲਾਫ 2006 ਦੇ ਇੱਕ ਮਾਮਲੇ ਵਿੱਚ ਗੈਰ ਜ਼ਮਾਨਤੀ ਵਾਰੰਟ ਹਾਈ ਕੋਰਟ ਨੇ ਜਾਰੀ ਕੀਤੇ ਨੇ। ਸੰਤ ਰਾਮਪਾਲ ਵਾਰ-ਵਾਰ ਅਦਾਲਤ ਵਿੱਚ ਪੇਸ਼ ਨਹੀਂ ਹੁੰਦੇ, ਮੈਡੀਕਲ ਫਿਟ ਨਾ ਹੋਣ ਦਾ ਹਵਾਲਾ ਦੇ ਕੇ ਉਹਨਾਂ ਦੇ ਵੱਲੋਂ ਗੈਰ ਹਾਜ਼ਰ ਰਿਹਾ ਜਾ ਰਿਹਾ ਅਦਾਲਤ ਦੇ ਵਿੱਚ, ਪਰ ਅਦਾਲਤ ਨੇ ਸਖਤ ਰੁਖ ਅਪਣਾਉਂਦਿਆਂ ਸੰਤ ਰਾਮਪਾਲ ਨੂੰ ਪੇਸ਼ ਹੋਣ ਦਾ ਹੁਕਮ ਦਿੱਤਾ ਹੈ। ਇਸ ਸਮੇਂ ਹਿਸਾਰ ਸਥਿਤ ਸੰਤ ਰਾਮਪਾਲ ਦੇ ਸਤਲੋਕ ਡੇਰੇ ਦੇ ਵਿੱਚ ਹਜ਼ਾਰਾਂ ਡੇਰਾ ਸਮਰਥਕ ਇਕੱਠੇ ਹੋਏ ਨੇ। ਪੁਲਿਸ ਤੇ ਅਰਧ ਸੈਨਿਕ ਬਲਾਂ ਦੀਆਂ ਵੀ 35 ਕੰਪਨੀਆਂ ਹਿਸਾਰ ਪੁੱਜੀਆਂ ਹੋਈਆਂ ਨੇ ਤੇ ਹੁਣ ਪੁਲਿਸ ਦੇ ਵੱਲੋਂ ਪੈਰਾ ਗਲਾਈਡਰਜ਼ ਭੇਜੇ ਗਏ ਨੇ ਆਸ਼ਰਮ ਦੇ ਅੰਦਰ ਦੇ ਹਾਲਾਤਾਂ ਨੂੰ ਜਾਣਨ ਦੇ ਲਈ। ਜੋ ਨਪਿੰਦਰ ਸਿੰਘ ਬਰਾੜ ਇਸ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ। ਨਪਿੰਦਰ, ਹਰ ਸੰਭਵ ਕੋਸ਼ਿਸ਼ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਹੁਣ ਪੈਰਾਗਲਾਈਡਰਜ਼ ਦੇ ਵੱਲੋਂ ਜੋ ਹੈ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਮਾਇਨੇ ਕੱਢੇ ਜਾਣ ਇਸ ਦੇ?
ਸ਼ਹਿਰੀ, ਪੈਰਾਗਲਾਈਡਰ ਨਹੀਂ ਹੈ, ਗਲਾਈਡਰ ਜਿਹੜਾ ਭੇਜਿਆ ਗਿਆ ਹੈ, ਛੋਟਾ ਵਿਮਾਨ ਜਿਹੜਾ ਇੱਕ ਛੋਟਾ ਹੈਲੀਕਾਪਟਰ ਕਹਿ ਸਕਦੇ ਹਾਂ, ਛੋਟਾ ਜਹਾਜ਼ ਪੁਲਿਸ ਨੇ ਭੇਜਿਆ, ਉਸ ਦੇ ਨਾਲ ਚੱਕਰ ਲਾਏ ਗਏ ਨੇ ਆਸ਼ਰਮ ਦੇ ਉੱਪਰ ਦੀ, ਕਿਉਂਕਿ ਲਗਾਤਾਰ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਅੰਦਰ ਕਾਫੀ ਕਈ ਲੱਖਾਂ ਦੇ ਵਿੱਚ ਜਿਹੜੇ ਸ਼ਰਧਾਲੂ ਜੁਟੇ ਹੋਏ ਨੇ। ਤਾਂ ਅਜਿਹੇ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਕਿ ਆਖਿਰ ਆਸ਼ਰਮ ਦੇ ਅੰਦਰ ਦੀ ਸਥਿਤੀ ਕਿਹੋ ਜਿਹੀ ਹੈ, ਕਿੰਨੇ ਕੁ ਲੋਕ ਆਸ਼ਰਮ ਦੇ ਅੰਦਰ ਨੇ, 12 ਏਕੜ ਦੇ ਵਿੱਚ ਫੈਲਿਆ ਜਿਹੜਾ ਇਹ ਆਸ਼ਰਮ ਹੈ ਸਤਲੋਕ ਆਸ਼ਰਮ, ਤਾਂ ਉਸ ਦੇ ਵਿੱਚ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਜਮ੍ਹਾਂ ਹੋਏ ਨੇ, ਇਕੱਠੇ ਹੋਏ ਨੇ ਔਰ ਬਾਹਰ ਦੇ ਕੀ ਹਾਲਾਤ ਨੇ, ਇਹ ਸਭ ਪੂਰੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਇੱਕ ਪਹਿਲੀ ਕੋਸ਼ਿਸ਼ ਕਹਿ ਸਕਦੇ ਹਾਂ ਕਿ ਜਿਹੜੀ Haryana ਪੁਲਿਸ ਨੇ ਕੀਤੀ ਹੈ ਅੰਦਰ ਦੀ ਸਥਿਤੀ ਦਾ ਸਹੀ ਜਿਹੜਾ, ਤਾਂ ਕਿ ਸਹੀ ਮਾਇਨੇ ਕੱਢੇ ਜਾ ਸਕਣ ਕਿ ਕਿੰਨੀ ਕੁ ਹਾਲਾਤ ਉੱਥੋਂ ਦੇ, ਅਗਰ ਪੁਲਿਸ ਉੱਥੇ ਰੇਡ ਕਰਦੀ ਹੈ ਤਾਂ ਪੁਲਿਸ ਨੂੰ ਕਿੰਨੀ ਕੁ ਤਿਆਰੀ ਦੇ ਨਾਲ ਆਉਣਾ ਪਏਗਾ। ਇਸ ਤਰ੍ਹਾਂ ਦੇ ਹਾਲਾਤ ਦਾ ਇੱਕ ਕਹਿ ਸਕਦੇ ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਪਹਿਲੀ ਕੋਸ਼ਿਸ਼ ਮੰਨੀ ਜਾ ਸਕਦੀ ਹੈ। ਇਸ ਤੋਂ ਇਲਾਵਾ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਨੇ, ਡੀਐਸਪੀ ਐਸਪੀ ਲੈਵਲ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਆਸ਼ਰਮ ਦੇ ਆਸ-ਪਾਸ ਦੇ ਇਲਾਕੇ ਦਾ ਵੀ ਜਾਇਜ਼ਾ ਲਿਆ। ਇਸ ਤੋਂ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪੁਲਿਸ ਦੀ ਹਰਕਤ ਜਿਹੜੀ ਤੇਜ਼ ਹੋ ਗਈ ਹੈ ਔਰ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਕੋਈ ਐਕਸ਼ਨ ਲਵੇ, ਜਿਹੜਾ ਉਹ ਪਿਛਲੀ ਪੇਸ਼ੀ ਦੌਰਾਨ ਜਦੋਂ ਜਿਹੜਾ ਸੰਤ ਰਾਮਪਾਲ ਨੂੰ ਪੇਸ਼ ਕੀਤਾ ਜਾਣਾ ਸੀ, ਪਿਛਲੀ ਵਾਰ ਜਿਹੜੀ ਉਹਨਾਂ ਨੂੰ ਤਾਰੀਖ ਦਿੱਤੀ ਗਈ ਸੀ 10 ਨਵੰਬਰ, ਤਾਂ ਉਦੋਂ ਕੋਈ ਕੋਸ਼ਿਸ਼ ਪੁਲਿਸ ਨੇ ਨਹੀਂ ਕੀਤੀ ਸੀ। ਤਾਂ ਨਜ਼ਰ ਆ ਰਿਹਾ ਕਿ ਸ਼ਾਇਦ ਪੁਲਿਸ ਕੋਈ ਨਾ ਕੋਈ ਕੋਸ਼ਿਸ਼ ਕਰੇਗੀ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੇ ਲਈ।
ਨਪਿੰਦਰ, ਹਿਸਾਰ ਦੇ ਵਿੱਚ ਡੀਜੀਪੀ ਨੇ ਕੱਲ ਮੀਟਿੰਗ ਵੀ ਲਿੱਤੀ ਹੈ ਪੁਲਿਸ ਅਫਸਰਾਂ ਦੇ ਨਾਲ ਔਰ ਬਹੁਤ ਹੀ ਘੱਟ ਸਮਾਂ ਰਹਿ ਗਿਆ, ਸੰਤ ਰਾਮਪਾਲ ਦੀ ਪੇਸ਼ੀ ਹੈ 17 ਨਵੰਬਰ ਨੂੰ। ਅਜਿਹੇ ਦੇ ਵਿੱਚ ਹਾਲਾਤ ਜਿਸ ਤਰ੍ਹਾਂ ਦੇ ਬਣ ਰਹੇ ਨੇ, Haryana ਸਰਕਾਰ ਦਾ ਕੀ ਰੁਖ ਹੈ ਇਸ ਤੇ?
ਹਾਂ ਸ਼ੈਰੀ, ਬਿਲਕੁਲ Haryana ਸਰਕਾਰ ਬਿਲਕੁਲ ਕਹਿ ਸਕਦੇ ਹਾਂ ਕਸੂਤੀ ਫਸੀ ਹੋਈ ਹੈ, ਕਿਉਂਕਿ ਨਵੀਂ ਨਵੀਂ ਸਰਕਾਰ ਬਣੀ ਹੈ, ਖੱਟਰ ਸਰਕਾਰ ਜਿਹੜੀ ਬਣੀ ਹੈ Haryana ਦੇ ਵਿੱਚ, ਤਾਂ ਉਸ ਦੇ ਲਈ ਇੱਕ ਚੁਣੌਤੀ ਬਣ ਗਿਆ। ਇੱਕ ਪਾਸੇ ਹਾਈ ਕੋਰਟ ਦੇ ਆਦੇਸ਼ਾਂ ਦਾ ਪਾਲਣ ਕੀਤਾ ਜਾਵੇ ਕਿ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੇ ਆਦੇਸ਼ ਨੇ ਹਾਈ ਕੋਰਟ ਵੱਲੋਂ, ਔਰ ਦੂਜੇ ਪਾਸੇ ਕਿਸੇ ਕਿਸਮ ਦੇ ਹਾਲਾਤ ਜਿਹੜੇ ਵਿਗੜਨ ਨਾ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਲਾਅ ਐਂਡ ਆਰਡਰ ਨੂੰ ਬਣਾਏ ਰੱਖਣਾ ਔਰ ਹਾਈ ਕੋਰਟ ਦੇ ਆਦੇਸ਼ਾਂ ਦਾ ਪਾਲਣ ਕਰਦਿਆਂ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨਾ ਇਸ ਵੇਲੇ ਵੱਡੀ ਚੁਣੌਤੀ ਹੈ Haryana ਸਰਕਾਰ ਦੇ ਲਈ। ਪਰ ਫਿਲਹਾਲ Haryana ਸਰਕਾਰ ਜਿਹੜੀ ਆ, ਕਹਿ ਸਕਦੇ ਹਾਂ ਕਿ ਬਿਆਨ ਜ਼ਰੂਰ ਆਉਂਦਾ ਹੈ ਕਿ ਕਾਨੂੰਨ ਆਪਣਾ ਕੰਮ ਕਰੇਗਾ, ਪਰ ਕਾਨੂੰਨ ਕਿਸ ਤਰ੍ਹਾਂ ਕੰਮ ਕਰੇਗਾ ਇਸ ਬਾਰੇ ਕੋਈ ਸਥਿਤੀ ਹਾਲੇ ਸਪਸ਼ਟ ਨਹੀਂ ਹੋ ਪਾਈ ਹੈ। ਸ਼ੈਰੀ।
ਨਪਿੰਦਰ, ਡੇਰਾ ਸਮਰਥਕਾਂ ਨੇ ਹਾਈ ਕੋਰਟ ਦਾ ਜਿਸ ਤਰ੍ਹਾਂ ਦਾ ਫੈਸਲਾ, ਜਿਸ ਤਰ੍ਹਾਂ ਦੇ ਗੈਰ ਕਾਨੂੰਨੀ ਵਾਰੰਟ ਕੱਢੇ ਨੇ ਸੰਤ ਰਾਮਪਾਲ ਦੇ ਖਿਲਾਫ, ਉਸ ਦੇ ਖਿਲਾਫ ਪਟੀਸ਼ਨ ਪਾਈ ਹੈ ਸੁਪਰੀਮ ਕੋਰਟ 'ਚ, ਉਸ ਤੇ ਵੀ ਅੱਜ ਸੁਣਵਾਈ ਹੈ, ਉਸ 'ਚ ਕੀ ਰਹਿ ਸਕਦਾ ਹੈ?
ਮਾਫ ਕਰਨਾ ਸ਼ੈਰੀ, ਮੈਂ ਸੁਧਾਰਨਾ ਚਾਹੂੰਗਾ, ਗੈਰ ਕਾਨੂੰਨੀ ਨਹੀਂ, ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਨੇ ਕਿ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਗ੍ਰਿਫਤਾਰ ਕਰਕੇ ਪੇਸ਼ ਕੀਤਾ ਜਾਵੇ।
ਜੀ,
ਉਸ ਦੇ ਖਿਲਾਫ, ਉਹਨਾਂ ਵਾਰੰਟਾਂ ਦੇ ਖਿਲਾਫ ਜਿਹੜੇ ਆਰਡਰ ਹੋਏ ਨੇ ਹਾਈ ਕੋਰਟ ਵੱਲੋਂ, ਉਸ ਦੇ ਖਿਲਾਫ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸਤਲੋਕ ਆਸ਼ਰਮ ਵੱਲੋਂ, ਤਾਂ ਕਿ ਉਹਨਾਂ ਆਰਡਰਾਂ ਦੇ ਉੱਪਰ ਅਗਰ ਸੁਪਰੀਮ ਕੋਰਟ, ਕਿਉਂਕਿ ਸੁਪਰੀਮ ਕੋਰਟ ਦੇ ਕੋਲ ਪਾਵਰ ਹੈ ਕਿ ਉਹ ਇਸ ਜਿਹੜਾ ਨਾਨ ਬੇਲੇਬਲ ਅਰੈਸਟ ਵਾਰੰਟ ਨੂੰ ਰੱਦ ਵੀ ਕਰ ਸਕਦੀ ਹੈ, ਪਰ ਉਹ ਸੁਪਰੀਮ ਕੋਰਟ ਦੇ ਆਪਣੇ ਅਖਤਿਆਰ ਨੇ, ਸੁਪਰੀਮ ਕੋਰਟ ਸੁਣਵਾਈ ਕਰੇਗੀ।
ਜੀ।
ਅੱਜ ਜਿਹੜੀ ਕੱਲ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਤੇ ਅੱਜ ਸੁਣਵਾਈ ਹੋਣੀ ਹੈ ਕਿ ਡੇਰੇ ਦੀ ਪਟੀਸ਼ਨ ਜਿਹੜੀ ਐਡਮਿਟ ਹੁੰਦੀ ਹੈ ਜਾਂ ਫਿਰ ਉਹ ਰਿਜੈਕਟ ਹੋ ਜਾਂਦੀ ਹੈ। ਇਹ ਕਾਨੂੰਨੀ ਮਾਮਲਾ ਹੈ, ਇਸ ਤੇ ਸੁਪਰੀਮ ਕੋਰਟ ਆਪਣਾ ਰੁਖ ਜਿਹੜਾ ਉਹ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਉਣਾ, ਉਸ ਤੇ ਜਿਹੜਾ ਅੱਜ ਦੁਪਹਿਰ ਬਾਅਦ ਜਿਹੜਾ ਕਹਿ ਸਕਦੇ ਹਾਂ ਕਿ ਕੋਈ ਨਾ ਕੋਈ ਫੈਸਲਾ ਆ ਸਕਦਾ ਹੈ। ਸੁਪਰੀਮ ਕੋਰਟ ਉਸ ਜਿਹੜੀ ਪਟੀਸ਼ਨ ਹੈ ਉਸ ਨੂੰ ਐਡਮਿਟ ਕਰਦੀ ਹੈ, ਉਸ ਤੇ ਸੁਣਵਾਈ ਕਰੇਗੀ।